ਜੀ ਸਤਿ ਸ਼੍ਰੀ ਅਕਾਲ ਜੀ, ਮਿਲ ਰਹੇ ਹਾਂ ਬਹੁਤ ਸੋਹਣੀ ਜਿਹੀ ਵੀਡੀਓ ਦੇ ਵਿੱਚ, ਜਿਹਦੇ ਵਿੱਚ ਰਹਿਣ ਵਾਲੇ ਨੇ ਬਹੁਤ ਸੋਹਣੇ ਜਿਹੇ ਹੌਟ ਸੇਲਿੰਗ ਪੀਸ ਨੇ ਜਿਹੜੇ ਆਪਣੇ ਰੈਡੀ ਹੁੰਦੇ ਨੇ। ਸੋ ਉਹਨਾਂ ਦਾ ਇੱਕ ਕੁਇਕ ਜਿਹਾ ਰਿਵਿਊ ਆ, ਕਿਉਂਕਿ ਭੈਣਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਨਵੀਆਂ ਜੁੜਦੀਆਂ ਨੇ, ਸੋ ਪਿਛਲੀ ਵੀਡੀਓਜ਼ ਦੇ ਨਾਲ ਨਹੀਂ, ਤੁਹਾਨੂੰ ਨਵੀਆਂ ਵੀਡੀਓ ਦੇ ਨਾਲ ਜੁੜਦੀਆਂ ਨੇ। ਸੋ ਜਿਹੜੇ ਭੈਣਾਂ ਇਦਾਂ ਦੇ ਸੂਟ ਲੈਣਾ ਚਾਹੁੰਦੀਆਂ ਨੇ, ਉਹ ਵੀ ਘੱਟ ਰੇਂਜ ਦੇ ਵਿੱਚ, ਤਾਂ ਤੁਸੀਂ ਬਾਈ ਕਰ ਸਕਦੇ ਹੋ। ਜਿਹੜੇ ਪੀਸ ਨੇ ਬਹੁਤ ਅਫੋਰਡੇਬਲ ਰੇਂਜ ਦੇ ਵਿੱਚ ਨੇਗੇ। ਕਲਰ ਆ ਜਿਹੜਾ ਬਿਲਕੁਲ ਚੇਂਜ ਕਰਵਾ ਸਕਦੇ ਹੋ, ਠੀਕ ਹੈ। ਸ਼ਿਪਿੰਗ ਸਾਡੀ ਵਰਲਡ ਵਾਈਡ ਰਹਿੰਦੀ ਹੈਗੀ, ਠੀਕ ਹੈ ਜੀ। ਸ਼ਿਪਿੰਗ ਦੇ ਚਾਰਜ ਅਕੋਰਡਿੰਗ ਟੂ weight ਹੁੰਦੇ ਨੇ, ਠੀਕ ਹੈ ਜੀ। ਤੁਸੀਂ ਜਿਹੜੇ ਪੀਸ ਨੂੰ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਆਪਣਾ ਦਿੱਤਾ ਕੋਈ ਵੀ ਡਿਜ਼ਾਈਨ ਕਿਸੇ ਵੀ ਕਲਰ, ਕਿਸੇ ਫੈਬਰਿਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਆਜੋ ਆਪਾਂ ਮਿਲ ਰਹੇ ਹਾਂ, ਸ਼ਾਰਟ ਵੀਡੀਓ ਆ ਗਈ ਤੇ ਉਹਦੇ ਵਿੱਚ ਤੁਸੀਂ ਅੱਜ ਜਿਹੜੇ ਅੱਜ ਦੀ ਕਲੈਕਸ਼ਨ ਦੇ ਸੂਟ ਨੇਗੇ, ਤੁਸੀਂ ਇਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਜਿਹੜੇ ਸੂਟ ਆ ਉਹ ਜਿਹੜੇ ਅਕੋਰਡਿੰਗ ਟੂ ਪੀਸ, ਤੁਹਾਡੇ ਪ੍ਰਾਈਸ ਦੇ ਅਕੋਰਡਿੰਗ ਬਣਾਉਂਦੇ ਆ। ਸੋ ਇਹ ਬੜਾ ਜਿਹੜਾ ਪੀਸ ਹੈਗਾ ਆਪਣਾ ਮੋਸਟ ਸੇਲਿੰਗ ਪੀਸ ਵੀ ਰਿਹਾ ਹੈਗਾ, ਠੀਕ ਹੈ ਜੀ। ਤੇ ਇਹਨੂੰ ਜਿਹੜਾ ਆਪਾਂ ਨੇ ਇਸ ਵਾਰ ਕਸਟਮਾਈਜ਼ ਕਰਿਆ, ਤੁਸੀਂ ਉਹ ਚੈੱਕ ਕਰ ਸਕਦੇ ਹੋ ਵੀ ਆਪਾਂ ਕਸਟਮਾਈਜ਼ ਕਿਵੇਂ ਕਰਿਆ ਹੈਗਾ। ਤੇ ਇਹਦੀ ਪ੍ਰੋਪਰ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਇਹ ਦੇਖੋ ਫੁੱਲ ਲੁੱਕ। ਹਾਂਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਪੀਸ ਰਹਿਣ ਵਾਲਾ ਇਹ ਕੋਕੋ ਸਿਲਕ ਤੇ ਜਿਹੜਾ ਪੀਸ ਹੈਗਾ, ਠੀਕ ਹੈ, ਸ਼ਿਮਰੀ ਬੇਸ ਹੈਗਾ ਸਾਰਾ ਇਹ। ਤੇ ਇਹਦੇ ਵਿੱਚ ਹਲਕਾ ਹਲਕਾ ਜਿਹਾ ਇਦਾਂ ਲਾਈਨ ਵਗੈਰਾ ਹੁੰਦੀ ਹੈ, ਠੀਕ ਹੈ ਜੀ, ਫੈਬਰਿਕ ਦੇ ਵਿੱਚ। ਤੇ ਨਵਾਂ ਫੈਬਰਿਕ ਹੈ ਇਹ, ਤੁਸੀਂ ਇਹ ਟਰਾਈ ਕਰ ਸਕਦੇ ਹੋ। ਇਹਦੇ ਵਿੱਚ ਬਹੁਤ ਕਲਰ ਨੇਗੇ ਤੇ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਪੀਸ ਰੈਡੀ ਕਰ ਸਕਦੇ ਹੋ, ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੀ ਹੈਗੀ ਹੈ ਇਦਾਂ ਬਾਹਾਂ ਤੇ ਕੰਮ ਆਊਗਾ, ਇੱਥੇ ਪੈਚ ਆਊਗਾ ਹਲਕਾ ਜਿਹਾ, ਠੀਕ ਹੈ ਜੀ। ਇਹ ਹੈਗਾ ਇਹਦਾ ਕੰਮ ਬਾਹਾਂ ਦਾ ਤੇ ਇਹਦੀ ਇਹ ਨੈਕ ਲਾਈਨ, ਠੀਕ ਹੈ ਜੀ। ਦੋਨੋਂ ਸਾਈਡ ਇਦਾਂ ਹੀ ਆਊਗੀ ਤੇ ਇਹਦੇ ਸਿੰਪਲ ਘੇਰੇ ਤੇ ਇਦਾਂ ਕੰਮ ਆਊਗਾ। ਕੰਮ ਵੀ ਜਿਹੜਾ ਬਹੁਤ ਸੋਹਣਾ ਨੀਟ ਐਂਡ ਕਲੀਨ ਕੰਮ ਹੈ, ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ। ਸਾਰਾ ਇਦਾਂ ਫਿਨਿਸ਼ਿੰਗ ਪੱਟੀ ਦੇ ਨਾਲ ਜਿਹੜਾ ਪੀਸ ਆਊਗਾ। ਲਾਸਟ ਟਾਈਮ ਆਪਾਂ ਜਿਹੜੀ ਇਹਦੀ ਬਾਟਮ ਆ ਗਈ, ਉਹ ਆਪਾਂ ਨੇ ਵਰਕ ਕਰਿਆ ਸੀ। ਸੋ ਇਸ ਵਾਰ ਆਪਾਂ ਨੇ ਜਿਹੜੀ ਪਲੇਨ ਬਾਟਮ ਰੱਖੀ ਆ ਤੇ ਇਹਦੇ ਦੁਪੱਟੇ ਤੇ ਵੀ ਆਪਾਂ ਨੇ ਸਿਰਫ ਇਦਾਂ ਲੇਸ ਦੀ ਡਿਟੇਲਿੰਗ ਦਿੱਤੀ ਹੈ, ਠੀਕ ਹੈ ਜੀ। ਜੇ ਆਪਾਂ ਕਹਿੰਦੇ ਵੀ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਸੂਟ ਬਣਾਉਣਾ, ਸੋ ਤੁਸੀਂ ਇਹ ਪੀਸ ਨੂੰ ਇਦਾਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਨੂੰ ਸਲਵਾਰ ਤੇ ਵੀ ਵਰਕ ਕਰਵਾ ਸਕਦੇ ਹੋ, ਇਦਾਂ ਸਿੰਪਲ ਸ਼ਰਟ ਦੀ ਵਰਕ ਕਰਾ ਕੇ ਵੀ ਜਿਹੜਾ ਪੀਸ ਆ ਉਹ ਤੁਸੀਂ ਲੈ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆ ਜਿਹੜਾ, ਠੀਕ ਹੈ ਜੀ, ਇਹ ਵੀ ਤੁਸੀਂ ਪਿਛਲੀ ਵਾਰ ਦੇਖਿਆ। ਜਿਹੜੇ ਆਪਣੇ ਪੀਸ ਨੇਗੇ ਹੌਟ ਸੇਲਿੰਗ ਨੇ, Repeat Repeat ਜਿਹੜੇ ਸੂਟ ਨੇ ਚੱਲਦੇ ਨੇ। ਬਸ ਆਪਾਂ ਜਿਹੜੇ ਚੇਂਜਸ ਕਰਦੇ ਆ ਉਹਨਾਂ ਦੇ ਵਿੱਚ, ਤਾਂ ਕਰਕੇ ਤੁਹਾਨੂੰ ਵੀਡੀਓਜ਼ ਦੇ ਵਿੱਚ ਦਿਖਾਉਂਦੇ ਆ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਆਪਾਂ ਨਵੇਂ ਨਵੇਂ ਡਿਜ਼ਾਈਨ ਵੀ ਦੇਖਦੇ ਆ। ਜਿੱਥੇ ਜਿੱਥੇ ਵੀਡੀਓ ਵਾਇਰਲ ਹੁੰਦੀ ਆ, ਸੋ ਉੱਥੇ ਉੱਥੇ ਜਿਹੜੇ ਭੈਣਾਂ ਨੇ ਸੂਟ ਆਪਣੇ ਅਕੋਰਡਿੰਗ ਜਿਹੜਾ ਪਿਕ ਕਰ ਲੈਂਦੀਆਂ ਨੇ। ਮੋਸਟਲੀ ਜਿਹੜਾ ਪੀਸ ਆ ਸੇਮ ਐਜ਼ it he piece ਜਾਂਦਾ ਗਾ। ਬਹੁਤ ਸੋਹਣਾ ਜਿਹਾ ਸਰਜਾਰੀ ਜਿਹਾ ਸੂਟ ਹੈਗਾ।
ਸਭ ਤੋਂ ਪਹਿਲਾਂ ਤੁਸੀਂ ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਰਹਿਣ ਵਾਲਾ ਪਿਓਰ ਚਿਨੌਨ ਦਾ ਦੁਪੱਟਾ। ਦੁਪੱਟਾ ਭੈਣ 2.25 ਮੀਟਰ ਦਾ ਲੈਂਦੇ ਨੇਗੇ, ਸੋ ਆਪਾਂ ਨੇ 2.25 ਮੀਟਰ ਦਾ ਦੁਪੱਟਾ ਰੱਖਿਆ। ਤੁਸੀਂ ਜਦ ਵੀ ਆਪਣਾ ਆਰਡਰ ਦਿੰਦੇ ਹੋ, ਆਰਡਰ ਦੇ ਅਕੋਰਡਿੰਗ ਆ ਜਿਹੜਾ ਪੀਸ ਆ ਆਪਾਂ ਤੁਹਾਡਾ ਰੈਡੀ ਕਰਕੇ ਦਿੰਦੇ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦਾ ਤੁਸੀਂ ਨੈਕ ਲਾਈਨ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਬਹੁਤ ਸੋਹਣਾ ਜਿਹਾ, ਠੀਕ ਹੈ ਜੀ, ਮੰਮੀਆਂ ਦੇ ਲਈ ਖਾਸ ਆਪਾਂ ਜਿਵੇਂ ਪੀਸ ਨੂੰ ਕਹਿ ਸਕਦੇ ਹਾਂ ਵੀ ਇਹ ਪੀਸ ਆਪਾਂ ਰੈਡੀ ਕਰਿਆ ਸੀਗਾ ਤੇ ਇਹਦੀ ਬਹੁਤ ਜ਼ਿਆਦਾ ਸੋਹਣਾ ਜਿਹੜਾ ਪੀਸ ਆ ਬਣ ਕੇ ਆਉਂਦਾ ਗਾ ਇਹ। ਤੇ ਹਰ ਵਾਰ ਇਹ ਸੇਮ ਆਹੀ ਕਲਰ ਤੇ ਹੀ ਜਾਂਦਾ, ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਰਾ ਲੈਂਦੇ ਹੋ। ਵੈਸੇ ਇਹ ਗੋਲਡਨ ਕਲਰ ਦੇ ਵਿੱਚ ਹੀ ਬਹੁਤ ਸੋਹਣਾ ਲੱਗਦਾ ਗਾ, ਕਰੀਮੀ ਜਿਹਾ ਕਲਰ ਹੈਗਾ, ਠੀਕ ਹੈ ਜੀ ਇਹ। ਤੇ ਆਪਾਂ ਨੇ ਟੈਬੀ ਸਿਲਕ ਇਹਨੂੰ ਫੈਬਰਿਕ ਯੂਜ਼ ਕਰਿਆ ਹੈਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਹੁਣ ਤੁਸੀਂ ਪ੍ਰੋਪਰ ਲੁੱਕ ਚੈੱਕ ਕਰੋ। ਥੋੜਾ ਵੀਡੀਓ ਦੇ ਵਿੱਚ ਵਾਈਟ ਵਾਈਟ ਕਲਰ ਆ ਰਿਹਾ, ਬਟ ਹਲਕਾ ਜਿਹਾ ਗੋਲਡਨ ਕਲਰ ਆ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਡਿਟੇਲਿੰਗ ਚੈੱਕ ਕਰਦੇ ਹਾਂ ਜੀ। ਬਾਜੂ ਦਾ ਵਰਕ ਆਊਗਾ, ਠੀਕ ਹੈ ਜੀ। ਐਂਟੀਕ ਪਲੱਸ ਗੋਲਡਨ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਪੀਸ ਰੈਡੀ ਹੋਇਆ, ਕਿਉਂਕਿ ਗੋਲਡਨ ਦੇ ਕਲਰ ਉੱਤੇ ਗੋਲਡਨ ਵਰਕ ਨਹੀਂ ਸੋਹਣਾ ਲੱਗਣਾ। ਸੋ ਆਪਾਂ ਦੋਨੇ ਕਲਰ ਦਾ ਜਿਹੜਾ ਯੂਜ਼ ਕਰਿਆ ਹੈਗਾ ਵਰਕ। ਤੇ ਇਹ ਹੈਗੀ ਇਹਦੀ ਨੈਕ ਲਾਈਨ, ਠੀਕ ਹੈ ਜੀ। ਦੋਨੋਂ ਸਾਈਡ ਹੈਵੀ ਬਾਹਾਂ ਆਣਗੀਆਂ, ਸਾਰੀ ਸ਼ਰਟ ਤੇ ਐਦਾਂ ਵਰਕ ਆਊਗਾ, ਠੀਕ ਹੈ ਜੀ। ਪਲੱਸ ਘੇਰਾ ਇਹਦਾ ਪ੍ਰੋਪਰ ਹੈਵੀ ਘੇਰਾ ਆਊਗਾ, ਠੀਕ ਹੈ ਜੀ। ਸਾਰੇ ਘੇਰੇ ਤੇ ਇਦਾਂ ਦਬਕੇ ਦੀ ਲਾਈਨ ਤੇ ਇਦਾਂ ਜਾਲ ਬਣਿਆ ਹੋਊਗਾ, ਠੀਕ ਹੈ ਜੀ। ਇਹ ਜਿਹੜਾ ਪੀਸ ਆ ਬਹੁਤ ਸੋਹਣਾ ਜਿਹਾ ਸਰਦਾਰੀ ਜਿਹਾ ਪੀਸ ਹੈਗਾ, ਠੀਕ ਹੈ ਜੀ। ਜ਼ਿਆਦਾ ਹੈਵੀ ਨਹੀਂ, ਜ਼ਿਆਦਾ ਲਾਈਟ weight ਨਹੀਂ, ਬਹੁਤ ਸੋਬਰ ਜਿਹਾ ਪੀਸ ਹੈਗਾ। ਗੋਲਡਨ ਕਲਰ ਦੀ ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ ਐਵਰਗ੍ਰੀਨ ਜਿਹੜਾ ਪੀਸ ਹੈ ਬਣ ਕੇ ਰੈਡੀ ਹੁੰਦਾ। ਸੋ ਪਿਛਲੀ ਵੀਡੀਓਜ਼ ਦੇ ਵਿੱਚ ਆਪਾਂ ਨੇ ਇਹਦੀ ਬਾਟਮ ਤੇ ਵੀ ਸੇਮ ਆ ਜਿਹੜਾ ਜਾਲ ਬਣਿਆ ਤੇ ਇੱਥੇ ਜਾਲ ਬਣਾਇਆ ਸੀ। ਸੋ ਭੈਣ ਨੂੰ ਜਾਲ ਤੇ ਭੈਣ ਨੇ ਸਿੰਪਲ ਬਾਟਮਸ ਰੱਖੀਆਂ ਨੇਗੀਆਂ ਤੇ ਉਹਨਾਂ ਨੇ ਆਪਣੀ ਏਜ ਦੇ ਅਕੋਰਡਿੰਗ, ਤੁਸੀਂ ਆਪਣੇ ਅਕੋਰਡਿੰਗ ਇਹ ਜਿਹੜਾ ਪੀਸ ਰੈਡੀ ਕਰਵਾ ਸਕਦੇ ਹੋ। ਦੁਪੱਟਾ ਸੇਮ ਐਜ਼ it ਜਿਵੇਂ ਆਪਾਂ ਪਿੱਛੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਜਿਹੜੀ ਸਾਡੇ ਕੋਲ ਚੀਜ਼ ਬਣ ਜੂ, ਤੁਹਾਨੂੰ ਸੇਮ ਐਜ਼ it he work ਮਿਲੂਗਾ। ਤੁਸੀਂ ਪਰ ਆਪਣੇ ਅਕੋਰਡਿੰਗ ਵਰਕ, ਫੈਬਰਿਕ ਵਰਕ ਆ ਜਿਹੜਾ ਉਹ ਘਟਾ ਵਧਾ ਸਕਦੇ ਹੋ, ਦੁਪੱਟਾ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਆਪਾਂ ਮੋਸਟਲੀ ਇਹਨੂੰ ਚਿਨੌਨ ਦਾ ਹੀ ਦੁਪੱਟਾ ਪਿਓਰ ਦਾ ਹੀ ਲਾਇਆ ਹੈਗਾ ਤੇ ਤੁਸੀਂ ਇਹਨੂੰ ਔਰਗੈਂਜ਼ਾ ਵੀ ਲਵਾ ਸਕਦੇ ਹੋ, ਸ਼ਿਮਰ ਵੀ ਲਵਾ ਸਕਦੇ ਹੋ, ਕੋਈ ਵੀ ਫੈਬਰਿਕ ਆ ਜਿਹੜਾ ਲਗਵਾ ਸਕਦੇ ਹੋ, ਠੀਕ ਹੈ ਜੀ। ਸੋ ਆਪਾਂ ਨੇ ਸਾਰੇ ਦੁਪੱਟੇ ਦੇ ਵਿੱਚ ਇਦਾਂ ਹਲਕਾ ਹਲਕਾ ਵਰਕ ਕਰਕੇ ਸੇਮ ਐਜ਼ it Pearl ਦੀ ਲੇਸ ਤੇ ਫਿਨਿਸ਼ਿੰਗ ਦੇ ਨਾਲ ਜਿਹੜਾ ਪੀਸ ਆ ਉਹ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਬਹੁਤ ਸੋਬਰ ਜਿਹਾ ਸਰਦਾਰੀ ਜਿਹਾ ਪੀਸ ਹੈਗਾ। ਤੁਸੀਂ ਇਹਨੂੰ ਪੀਸ ਨੂੰ ਸੇਮ ਐਜ਼ it ਵੀ ਲੈ ਸਕਦੇ ਹੋ। ਬਹੁਤ ਪਾਕਟ ਫਰੈਂਡਲੀ ਜਿਹੜਾ ਸੂਟ ਹੈਗਾ ਇਹ ਬਣਿਆ ਹੋਇਆ। ਸੋ ਤੁਸੀਂ ਇਹਨੂੰ ਜਿਹੜਾ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਜਿਹੜਾ ਅੱਜ ਆਹ ਵਾਲਾ ਸੂਟ ਹੈਗਾ, ਠੀਕ ਹੈ ਜੀ, ਇਹ ਆਪਾਂ ਨੇ ਪਹਿਲਾਂ ਅਨਸਟਿਚ ਪੀਸ ਭੇਜਿਆ ਸੀ। ਸੋ ਇਸ ਵਾਰ ਜਿਹੜੀ ਆਪਣੇ ਕੋਲ ਬੁਕਿੰਗ ਹੈ ਸੇਮ ਕਲਰ ਤੇ, ਠੀਕ ਹੈ ਜੀ। ਤੇ ਆਪਾਂ ਨੇ ਪੀਸ ਇਹ ਜਿਹੜਾ ਰੈਡੀ ਕਰਿਆ ਹੈਗਾ, ਸੇਮ ਐਜ਼ it pure ਚਿਨੌਨ ਦਾ ਦੁਪੱਟਾ, ਠੀਕ ਹੈ ਜੀ। ਤੁਸੀਂ ਪੀਸ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਹੈਂਡ ਵਰਕ ਦਾ ਪੀਸ ਹੈ, ਠੀਕ ਹੈ ਜੀ ਇਹ। ਤੇ ਇਹ ਕੋਈ ਵੀ ਤੁਸੀਂ ਡਿਜ਼ਾਈਨ ਆ ਜਿਹੜਾ ਆਪਣੇ ਅਕੋਰਡਿੰਗ ਚੇਂਜ ਵੇਂਜ ਕਰਵਾ ਸਕਦੇ ਹੋ, ਹੈਂਡ ਵਾਲਾ ਮਸ਼ੀਨ 'ਚ ਕਰਾ ਸਕਦੇ ਹੋ, ਮਸ਼ੀਨ ਵਾਲਾ ਹੈਂਡ ਕਰਾ ਸਕਦੇ ਹੋ। ਆਪਣੇ ਕੋਲ ਹਰੇਕ ਤਰ੍ਹਾਂ ਦੇ ਜਿਹੜੇ ਪੀਸ ਆਪਾਂ ਰੈਡੀ ਕਰਕੇ ਦਿੰਦੇ ਆ, ਠੀਕ ਹੈ ਜੀ। ਆਪਣੇ ਕੋਲ ਬਲੌਕ ਪ੍ਰਿੰਟ, ਪੇਂਟ ਵਾਲੇ, ਠੀਕ ਹੈ ਜੀ, ਮਸ਼ੀਨੀ ਹੈਂਡ ਦੇ ਪਫ ਵਾਲੇ, ਸਭ ਤਰ੍ਹਾਂ ਦੇ ਪੀਸ ਆਪਾਂ ਰੈਡੀ ਕਰਕੇ ਦਿੰਦੇ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦਾ ਵਰਕ ਆ ਜਿਹੜਾ ਚੈੱਕ ਕਰ ਸਕਦੇ ਹੋ, ਠੀਕ ਹੈ ਜੀ।
ਇਹ ਹੈਗਾ ਇਹਦੀ ਨੈਕ ਲਾਈਨ ਦਾ ਕੰਮ। ਇਹ ਭੈਣ ਨੇ ਥੋੜਾ ਟੇਸਟ ਚੇਂਜ ਕਰਿਆ ਇਹਦੇ ਬਾਰੇ। ਇਹ ਸੂਟ 'ਚ ਇਹ ਆਪਾਂ ਨੇ ਪਾਕਿਸਤਾਨੀ ਸਟਾਈਲ ਬਣਾ ਦਿੱਤਾ ਸੀ। ਨੈਕ ਲਾਈਨ ਚੈੱਕ ਕਰ ਸਕਦੇ ਹੋ, ਯੂ ਸ਼ੇਪ ਰੱਖ ਕੇ ਆਪਾਂ ਇਦਾਂ ਨੈਕ ਦਿੱਤਾਗਾ। ਬਾਟਮ ਜਿਹੜੀ ਆ ਸਟ੍ਰੇਟ ਸਲਵਾਰ ਰੱਖ ਕੇ ਆਪਾਂ ਖਾਲੀ ਸਮੋਸਾ ਲੈਸ ਕੱਢੀ ਹੈ, ਠੀਕ ਹੈ ਜੀ। ਸਲਵਾਰ ਰਹਿਣ ਵਾਲੀ ਹੈ ਬਿਲਕੁਲ ਸਟ੍ਰੇਟ। ਸਭ ਤੋਂ ਹੈਵੀ ਲੁੱਕ ਆ ਜਿਹੜੀ ਇਹਦੀ ਸ਼ਰਟ ਦੀ ਹੈ, ਠੀਕ ਹੈ ਜੀ। ਇਹ ਹੈ ਇਹਦੀ ਸ਼ਰਟ। ਸਭ ਤੋਂ ਪਹਿਲਾਂ ਤਾਂ ਇਹਦਾ, ਹਾਂਜੀ, ਇਹ ਹੈਗੀ ਪ੍ਰੋਪਰ ਇਹਦੀ ਸ਼ਰਟ। ਬਹੁਤ ਸੋਹਣਾ ਜਿਹਾ ਬੋਟਲ ਗ੍ਰੀਨ ਕਲਰ ਹੈਗਾ ਇਹ, ਬਹੁਤ ਸੋਹਣਾ ਕਲਰ ਲੱਗਦਾ ਹੈਗਾ ਤੇ ਇਹਦੇ ਤੇ ਜਿਹੜਾ ਵੀ ਵਰਕ ਕਰਵਾਉਂਦੇ ਆ ਨਾ ਆਪਾਂ, ਬਹੁਤ ਜ਼ਿਆਦਾ ਸੋਹਣਾ ਬਣ ਕੇ ਆਉਂਦਾ। ਤੁਸੀਂ ਸਭ ਤੋਂ ਪਹਿਲਾਂ ਤਾਂ ਲੁੱਕ ਚੈੱਕ ਕਰ ਸਕਦੇ ਹੋ ਸੂਟ ਦੀ, ਕਿੰਨੀ ਕੁ ਜ਼ਿਆਦਾ ਗ੍ਰੇਸਫੁਲ ਸੂਟ ਹੈਗਾ। ਤੁਸੀਂ ਉਸ ਤੋਂ ਬਾਅਦ ਪਹਿਲਾਂ ਵਰਕ ਵੀ ਚੈੱਕ ਕਰੋ ਇੱਕ ਵਾਰ। ਸਾਰਾ ਦਬਕੇ ਦਾ ਕੰਮ ਆ, ਠੀਕ ਹੈ ਜੀ। ਸਾਰਾ A to Z ਦਬਕਾ ਲੱਗਿਆ ਹੋਇਆ ਇਹਦੇ ਤੇ, ਤੇ ਪੀਸ ਆ ਜਿਹੜਾ ਬਹੁਤ ਸੋਹਣਾ ਜਿਹਾ ਬਣਿਆ ਹੋਇਆ ਹੈਗਾ ਆਪਣਾ। ਫੁੱਲ ਹੈਵੀ ਆਰਮਸ ਆਣਗੀਆਂ ਇਹਦੀਆਂ, ਠੀਕ ਹੈ ਜੀ। ਬੋਥ ਸਾਈਡ ਜਿਹੜਾ ਫਰੰਟ ਬੈਕ ਸੇਮ ਤੁਹਾਨੂੰ ਐਜ਼ it ਹੀ ਮਿਲੂਗੀ। ਵਰਕ ਵੀ, ਸ਼ਾਈਨ ਵੀ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਬਹੁਤ ਹੈਵੀ ਜਿਹਾ ਪੀਸ ਹੈਗਾ। ਇਹਦੀ ਨੈਕ ਲਾਈਨ, ਠੀਕ ਹੈ ਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ, ਥੋੜਾ ਥੋੜਾ ਵਰਕ ਦਾ ਪਤਾ ਲੱਗ ਜਾਵੇ। ਤੇ ਜਿਹੜਾ ਇਹ ਹੈਗਾ ਪੀਸ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪ ਇਹਦੇ ਹੈਗਾ ਬਿਲਕੁਲ ਪਲੇਨ ਤੇ ਆਪਾਂ ਸਿਰਫ ਸਮੋਸਾ ਲੈਸ ਦੀ ਫਿਨਿਸ਼ਿੰਗ ਕੱਢੀ ਹੈਗੀ, ਗੋਲਡਨ ਫਿਨਿਸ਼ਿੰਗ ਆ। ਤੁਸੀਂ ਇਹਦੇ ਵਿੱਚ ਸੈਂਟਰ ਜਿਹੜਾ ਵਰਕ ਵੀ ਕਰਵਾ ਸਕਦੇ ਹੋ, ਬਟ ਜਿਹੜਾ ਇਹ ਸੂਟ ਹੈਗਾ ਐਜ਼ it ਹੀ ਬਹੁਤ ਸੋਹਣਾ ਲੱਗਦਾ। ਉਹ ਬਹੁਤ ਕਾਮਨ ਜਿਹੀ ਚੀਜ਼ ਹੋ ਜਾਂਦੀ ਹੈ ਫਿਰ ਜਿਹੜਾ ਆਪਾਂ ਛਿੜਕਾਅ ਵਗੈਰਾ ਵਿੱਚ ਕਰਵਾ ਦਿੰਦੇ ਆ, ਬਟ ਇਹ ਜਿਹੜਾ ਪੀਸ ਆ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ। ਸਟ੍ਰੇਟ ਸਲਵਾਰ ਰਹਿਣ ਵਾਲੀ, ਪਾਕਿਸਤਾਨੀ ਬਣਾਇਆ, ਠੀਕ ਹੈ ਜੀ, ਆਪਾਂ ਨੇ ਇਹ ਸੂਟ, ਠੀਕ ਹੈ ਜੀ। ਨਾਰਮਲ ਸੂਟ ਦੇ ਨਾਲ ਖੁੱਲਾ ਜਿਹਾ ਸੂਟ ਬਣਾਇਆ ਇਹ। ਇਹ ਰਹਿਣ ਵਾਲਾ ਇਹਦਾ ਦੁਪੱਟਾ। ਸੌਰੀ, ਮੈਂ ਦੁਪੱਟੇ ਦੀ ਤੁਹਾਨੂੰ ਫੋਟੋ ਫੁੱਲ ਇਹਦੀ ਪ੍ਰੋਪਰ ਨਹੀਂ ਕਰਦੀ ਕਿਉਂਕਿ ਇਹ ਸਾਰੇ ਆਪਣੇ ਕੋਲ ਜਿਹੜੇ ਪਾਰਸਲ ਜਾਣੇ ਨੇਗੇ। ਤੇ ਇਹ ਤੁਹਾਨੂੰ ਹਲਕਾ ਜਿਹਾ ਦਿਖਾ ਰਹੀ ਹਾਂ ਵੀ ਬਿਲਕੁਲ ਸਿੰਪਲ ਨਾਲ ਦੁਪੱਟਾ ਜਾਵੇ। ਸੋ ਆਪਾਂ ਦੁਪੱਟੇ ਦੇ ਵਿੱਚ ਤੁਹਾਨੂੰ ਇਦਾਂ ਲੇਸਿਸ, ਠੀਕ ਹੈ ਜੀ, ਇਦਾਂ ਲੇਸਿਸ ਲਗਵਾ ਕੇ ਫੋਰ ਸਾਈਡ ਇਦਾਂ ਵਰਕ ਨਾਲ ਦੀ ਲੇਸ ਤੇ ਫਿਨਿਸ਼ਿੰਗ ਕਰਕੇ ਦਿੱਤੀ ਹੋਈ ਆ, ਠੀਕ ਹੈ ਜੀ। ਇਹ ਜਿਹੜਾ ਸੂਟ ਆ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ। ਇੱਕ ਤਾਂ ਕਲਰ ਬਹੁਤ ਸੋਹਣਾ ਗਾ, ਦੂਸਰਾ ਵਰਕ ਬਹੁਤ ਸੋਹਣਾ ਗਰਲਿਸ਼ ਲੁੱਕ ਦਾ, ਠੀਕ ਹੈ ਜੀ। ਤੁਸੀਂ ਇਹ ਜਿਹੜਾ ਪੀਸ ਆ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ। ਬਲੈਕ ਤੇ ਤਾਂ ਬਹੁਤ ਜ਼ਿਆਦਾ ਸੋਹਣਾ ਲੱਗਣਾ, ਬੋਟਲ ਗ੍ਰੀਨ ਤੇ ਵੀ ਬਹੁਤ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਲੱਗ ਰਿਹਾ ਪੀਸ ਇਹ। ਤੇ ਤੁਸੀਂ ਇਹ ਜਿਹੜਾ ਪੀਸ ਆਗਾ ਇਹਦੀ ਬੁਕਿੰਗ ਆ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਇੱਕ ਵਾਰ ਫਿਰ ਮੈਂ ਵਰਕ ਤੁਹਾਨੂੰ ਦਿਖਾ ਦਾਂ। ਬਾਜੂ ਵਰਕ ਤੇ ਘੇਰਾ ਵਰਕ ਇਹਦੇ ਬਹੁਤ ਹੈਵੀ ਰਹਿਣ ਵਾਲਾ, ਰੇਟ ਵੀ ਬਹੁਤ ਜ਼ਿਆਦਾ ਸੋਹਣਾ, ਠੀਕ ਹੈ ਜੀ। ਤੇ ਤੁਸੀਂ ਇਹ ਸੂਟ ਆ ਜਿਹੜਾ ਸਾਡੇ ਤੋਂ ਬਾਏ ਕਰ ਸਕਦੇ ਹੋ ਤੇ ਪ੍ਰਾਈਸ ਆ ਜਿਹੜਾ WhatsApp ਤੇ ਲੈ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਇਸ ਤੋਂ ਬਾਅਦ ਅਗਲਾ ਪੀਸ, ਇਹ ਵਾਲਾ ਪੀਸ ਤਾਂ ਤੁਸੀਂ ਹਰ ਇੱਕ ਵੀਡੀਓ ਦੇ ਵਿੱਚ ਦੇਖਿਆ ਹੀ ਹੋਊਗਾ। ਬਹੁਤ ਜ਼ਿਆਦਾ ਸੋਹਣਾ ਜਿਹੜਾ ਪੀਸ ਆ ਆਪਣਾ ਐਵਰ ਹੁਣ ਤੱਕ ਦਾ ਬੈਸਟ ਸੇਲਿੰਗ ਰਿਹਾ ਹੈਗਾ। ਤੇ ਸਭ ਤੋਂ ਪਹਿਲਾਂ ਡਿਟੇਲਿੰਗ ਚੈੱਕ ਕਰਵਾ ਦਵਾਂ ਤੁਹਾਨੂੰ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਹੈਂਡ ਵਰਕ ਦਾ ਸਾਰਾ ਹੀ ਪੀਸ, ਐਦਾਂ ਲੱਗਦਾ ਜਿਵੇਂ ਵੀ ਆਪਾਂ ਨੇ ਹਨਾ ਪ੍ਰਿੰਟ ਕਰਵਾਇਆ ਹੁੰਦਾ ਗਾ। ਸੋ ਹੈ ਇਹ ਸਾਰੇ ਹੈਵੀ ਹੈਂਡ ਵਰਕ ਹੈਗਾ, ਹੈਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ, ਫਿਨਿਸ਼ਿੰਗ ਪੱਟੀ ਦੇ ਨਾਲ ਜਿਹੜਾ ਪੀਸ ਆਊਗਾ ਤੁਹਾਨੂੰ ਇਹ ਸਾਰਾ, ਠੀਕ ਹੈ ਜੀ। ਇਹਦੇ ਨਾਲ ਆਪਾਂ ਸੇਮ ਐਜ਼ it ਚਿਨੋਨ ਦਾ ਦੁਪੱਟਾ ਰੱਖਿਆ, ਠੀਕ ਹੈ ਜੀ। ਇਦਾਂ ਪਰਲ ਦੀ ਲੇਸ ਸਾਰੇ ਸੂਟ ਨੂੰ, ਤੇ ਜਿਹੜਾ ਇਹਦੇ ਨਾਲ ਵਰਕ ਪੀਸ ਰਹਿਣ ਵਾਲਾ ਗਾ ਉਹ ਆਪਾਂ ਨੇ ਇਦਾਂ ਕਲੀ ਵਾਲਾ ਪਲਾਜ਼ੋ ਬਣਾਇਆ, ਠੀਕ ਹੈ ਜੀ। ਸੇਮ ਜਿਹੜਾ ਪੀਸ ਆ ਉਹ ਆਪਾਂ ਰੈਡੀ ਕਰਦੇ ਆਂਗੇ। ਤੁਸੀਂ ਇਹ ਜਿਹੜਾ ਪੀਸ ਆ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਪੀਸ ਨੂੰ ਬਣਵਾ ਸਕਦੇ ਹੋ, ਪਰ ਆਪਾਂ ਨੇ ਹੁਣ ਤੱਕ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਬਲੈਕ ਕਲਰ ਦੇ ਵਿੱਚ ਹੀ ਸੇਲ ਕਰਿਆ ਜ਼ਿਆਦਾ ਇਹ ਪੀਸ। ਤੇ ਇਹ ਬਲੈਕ ਸੋਹਣਾ ਵੀ ਬਲੈਕ ਦੇ ਵਿੱਚ ਹੀ ਲੱਗਦਾ ਹੈਗਾ ਪੀਸ ਇਹ ਬਣਿਆ ਹੋਇਆ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆ, ਬਹੁਤ ਜ਼ਿਆਦਾ ਸੋਹਣਾ ਪੀਸ, ਬਹੁਤ ਹੌਟ ਸੇਲਿੰਗ ਆਰਟੀਕਲ ਆ। ਵੀਡੀਓ ਵੀ ਤੁਸੀਂ ਬਹੁਤ ਦੇਖੀ ਹੈ ਸੂਟ ਦੀ, ਤੇ ਆਪਾਂ ਨੇ ਇਹ ਪੀਸ ਸੇਮ ਕਲਰ ਦੇ ਵਿੱਚ ਰੈਡੀ ਕਰਿਆ ਹੈਗਾ। ਤੇ ਤੁਹਾਨੂੰ ਇਹ ਫੁੱਲ ਲੁੱਕ ਆ ਜਿਹੜੀ ਮੈਂ ਸੂਟ ਦੀ ਦਿੰਨੀ ਆ, ਤੁਸੀਂ ਚੈੱਕ ਕਰੋ ਇਹ ਸੂਟ ਦੀ ਫੁੱਲ ਲੁੱਕ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਡਿਟੇਲਿੰਗ ਚੈੱਕ ਕਰ ਸਕਦੇ ਹੋ। ਪਹਿਲਾਂ ਤਾਂ ਫੁੱਲ ਲੁੱਕ ਚੈੱਕ ਕਰੋ ਤੁਸੀਂ। ਬਹੁਤ ਸੋਹਣਾ ਜਿਹਾ ਰਸਟੀ ਕਲਰ ਆ ਪੀਸ ਦਾ, ਠੀਕ ਹੈ। ਸ਼ਿਮਰ ਤੇ ਪੀਸ ਹੈਗਾ। ਸੇਮ ਐਜ਼ it ਆਪਾਂ ਨੇ ਜਿਹੜਾ ਪੀਸ ਨੂੰ ਰੈਡੀ ਕਰਿਆ ਹੈਗਾ, ਐਦਾਂ ਹੀ ਫਿਨਿਸ਼ਿੰਗ ਕੱਢ ਕੇ, ਠੀਕ ਹੈ ਜੀ, ਪੇਸਟਿੰਗ ਕਰਕੇ ਪੀਸ ਨੂੰ ਰੈਡੀ ਕਰਿਆ। ਹੈਵੀ ਇਹਦੇ ਬਾਜੂ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਨੈਕ ਲਾਈਨ ਕੁਛ ਇਸ ਤਰ੍ਹਾਂ ਦਾ ਰਹਿਣ ਵਾਲਾ ਇਹਦਾ ਪੀਸ ਹੈਗਾ, ਠੀਕ ਹੈ ਜੀ। ਸਾਰਾ ਪੀਸ ਆ ਜਿਹੜਾ A to Z ਦਬਕੇ ਦੇ ਵਿੱਚ ਕੰਮ ਹੋਇਆ, ਪਰਲ ਲੱਗਿਆ, ਥ੍ਰੈਡ ਲੱਗਿਆ, ਠੀਕ ਹੈ ਜੀ। ਸਾਰਾ ਸੇਮ ਪੀਸ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਨੀਚੇ ਵੀ ਆਪਾਂ ਜਿਹੜੀ ਆਊਟਿੰਗ ਦਿੱਤੀ ਹੈਗੀ ਡਿਫਰੈਂਟ ਸਟਾਈਲ ਦੇ, ਇਦਾਂ ਪੇਸਟਿੰਗ ਕਰਕੇ ਨੀਚੇ ਲੀਪਸ ਵਗੈਰਾ ਕੱਢੇ ਹੈਗੇ, ਠੀਕ ਹੈ ਜੀ। ਇਹ ਹੈਗਾ ਪ੍ਰੋਪਰ ਹੈਂਡ ਵਰਕ ਦਾ ਪੀਸ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਹੈਗਾ ਤੇ ਡਿਟੇਲਿੰਗ ਤੁਸੀਂ ਚੈੱਕ ਕਰ ਲਈ ਹੈ ਇਹਦੀ ਸ਼ਰਟ ਦੀ, ਤੇ ਇਹਦੇ ਨਾਲ ਜਿਹੜਾ ਹੈਗਾ ਆਪਾਂ ਨੇ ਕਲੀਦਾਰ ਪਲਾਜ਼ੋ ਬਣਾਇਆ, ਠੀਕ ਹੈ ਜੀ। ਹਾਂਜੀ, ਇਹ ਜਿਹੜਾ ਪਲਾਜ਼ੋ ਹੈਗਾ, ਇਹ ਪਲਾਜ਼ੋ ਫੁੱਲ ਫਲੇਰੀ ਪਲਾਜ਼ੋ ਬਣਾਇਆ ਆਪਾਂ ਨੇ, ਠੀਕ ਹੈ। ਸਾਰੇ ਪਲਾਜ਼ੋ ਤੇ ਇਦਾਂ ਆਪਣੇ ਵਰਕ ਰਹਿਣ ਵਾਲਾ, ਠੀਕ ਹੈ ਜੀ।
ਸਾਰੇ ਪਲਾਜ਼ੋ ਤੇ ਇਦਾਂ, ਸਾਰੀ ਕਲੀਆਂ ਤੇ ਇਦਾਂ ਤੁਸੀਂ ਚੈੱਕ ਕਰ ਸਕਦੇ ਹੋ। ਸਾਰੀਆਂ ਜਿਹੜੀਆਂ ਕਲੀਆਂ, ਲੰਬੀਆਂ ਕਲੀਆਂ ਤੇ front back same as it ਤੁਹਾਨੂੰ ਵਰਕ ਮਿਲੂਗਾ, ਠੀਕ ਹੈ ਜੀ। ਸੇਮ ਆਪਾਂ ਫਿਨਿਸ਼ਿੰਗ ਦੇ ਨਾਲ ਜਿਹੜਾ ਪੀਸ ਰੈਡੀ ਕਰਿਆ। ਇਹ ਹੈਗੀ ਹੈ ਇਹਦੀ ਬਾਟਮ, ਠੀਕ ਹੈ ਜੀ। ਇਹਦੇ ਨਾਲ ਜਿਹੜਾ ਹੈਗਾ ਦੁਪੱਟਾ, ਠੀਕ ਹੈ ਜੀ। ਇਹ ਹੈਗਾ ਇਹਦਾ ਪਲਾਜ਼ੋ, ਇਹ ਰਹਿਣ ਵਾਲਾ ਇਹਦਾ ਪਲਾਜ਼ੋ, ਠੀਕ ਹੈ ਜੀ। ਇਹਦੇ ਨਾਲ ਬਹੁਤ ਸੋਹਣਾ ਜਿਹਾ ਇਹਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਠੀਕ ਹੈ ਜੀ। ਥੋੜਾ ਫੈਬਰਿਕ ਦਾ ਫਰਕ ਹੋ ਜਾਂਦਾ, ਜਿਵੇਂ ਸ਼ਿਮਰ ਆ ਗਿਆ ਤੇ ਇਹ ਆ ਗਿਆ ਔਰਗੈਂਜ਼ਾ ਦਾ। ਤੇ ਇਹਦੇ ਵਿੱਚ ਆਪਾਂ ਸਾਰਾ ਦੁਪੱਟਾ ਜਿਹੜਾ ਫੁੱਲ ਦੁਪੱਟਾ ਕਟਾਮ ਕੱਟ ਵਰਕ ਕਰਿਆ, ਠੀਕ ਹੈ ਜੀ। ਇੱਧਰ ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਦੁਪੱਟੇ 'ਚ ਕੱਟ ਵਰਕ ਆਊਗਾ ਤੇ ਇਹਦੇ ਕਾਰਨਰਸ ਤੇ ਆਪਾਂ ਨੇ ਇਦਾਂ ਵਰਕ ਕਰਿਆ, ਠੀਕ ਹੈ ਜੀ। ਇਹ ਆਪਣੇ ਚਾਰੇ ਕਾਰਨਰਸ ਤੇ ਇਦਾਂ ਵਰਕ ਆਊਗਾ। ਬਹੁਤ ਸੋਹਣਾ ਜਿਹਾ ਐਲੀਗੈਂਟ ਜਿਹਾ ਪੀਸ ਹੈਗਾ, ਡਿਫਰੈਂਟ ਸਟਾਈਲ ਦਾ ਪੀਸ ਜਿਹੜਾ ਰੈਡੀ ਕਰਿਆ ਆਪਾਂ ਨੇ। ਪ੍ਰੋਪਰ ਟ੍ਰੈਂਡ ਦੇ ਵਿੱਚ ਚੱਲਣ ਵਾਲਾ ਕਲਰ ਹੈਗਾ, ਠੀਕ ਹੈ ਜੀ। ਫੈਬਰਿਕ ਤੁਸੀਂ ਚੇਂਜ ਕਰਾ ਸਕਦੇ ਹੋ, ਆਪਣੇ ਕੋਲੋਂ ਸੇਮ ਪੀਸ ਰੈਡੀ ਹੋਇਆ ਹੈਗਾ, ਠੀਕ ਹੈ ਜੀ। ਇਹਦੀ ਆਪਾਂ ਰੀਲ ਵੀ ਸ਼ੇਅਰ ਕਰੀ ਹੋਈ ਆ ਇੰਸਟਾਗ੍ਰਾਮ ਤੇ, YouTube ਤੇ ਵੀ ਇਹਦੀ ਸ਼ਾਰਟਸ ਹੈਗੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਫੁੱਲ ਲੁੱਕ, ਪਾਏ ਹੋਏ ਮਾਡਲ ਦੀ ਫੋਟੋ, ਤੇ ਇੱਥੇ ਤੁਸੀਂ ਇਹਦੀ ਜਿਹੜੇ ਬਣੇ ਹੋਏ ਪੀਸ ਦੀ ਪੂਰੀ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਡਿਟੇਲਿੰਗ ਤੁਹਾਨੂੰ ਮੈਂ ਚੈੱਕ ਕਰਾ ਦਿੱਤੀ ਹੈ ਇਸ ਪੀਸ ਦੀ, ਠੀਕ ਹੈ ਜੀ। ਜੀ, ਇਸ ਤੋਂ ਬਾਅਦ ਆਪਾਂ ਨੇ ਬਹੁਤ ਸੋਹਣਾ ਜਿਹਾ ਬੇਬੀ ਪਿੰਕ ਦੇ ਨਾਲ ਹੌਟ ਪਿੰਕ ਦਾ ਕੰਬੀਨੇਸ਼ਨ ਦੇ ਵਿੱਚ ਆਪਾਂ ਬਹੁਤ ਸੋਹਣਾ ਗਰਾਰਾ ਸੂਟ ਰੈਡੀ ਕਰਿਆ ਤੇ ਇਹ ਵੀ ਹੈ ਜਿਹੜਾ ਬਹੁਤ ਐਲੀਗੈਂਟ ਜਿਹਾ ਗਰਲਿਸ਼ ਲੁੱਕ ਦੇ ਵਿੱਚ ਜਿਹੜਾ ਸੂਟ ਰੈਡੀ ਕਰਿਆ ਹੈਗਾ, ਠੀਕ ਹੈ ਜੀ ਆਪਾਂ ਨੇ। ਤੇ ਫੈਬਰਿਕ ਵੀ ਜਿਹੜਾ ਬਹੁਤ ਸੋਹਣਾ ਸ਼ੈਬੀ ਸਿਲਕ ਫੈਬਰਿਕ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦੀ ਵਰਕ ਦੀ ਡਿਟੇਲਿੰਗ ਹੈ ਜਿਹੜੀ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ ਇਹਦਾ ਬਾਜੂ ਦਾ ਵਰਕ, ਠੀਕ ਹੈ ਜੀ। ਇਹ ਹੈਗਾ ਇਹਦਾ ਬਾਜੂ ਵਰਕ, ਠੀਕ ਹੈ ਜੀ। ਇਹ ਹੈ ਰਹਿਣ ਵਾਲੀ ਇਹਦੀ ਨੈਕ ਲਾਈਨ, ਠੀਕ ਹੈ ਜੀ। ਇਹ ਇਦਾਂ ਕਾਰਨਰਸ ਤੇ ਵੀ ਕੰਮ ਆਊਗਾ, ਠੀਕ ਹੈ ਜੀ। ਇਹ ਦੋਨੋਂ side front back same as it corner ਤੇ ਕੰਮ ਆਊਗਾ, ਠੀਕ ਹੈ ਜੀ। ਇਹਦੀ ਫਿਨਿਸ਼ਿੰਗ ਪੱਟੀ ਹੈ, ਠੀਕ ਹੈ ਜੀ। ਤੇ ਇਹ ਦੋਨੋਂ ਸਾਈਡ ਇਦਾਂ ਕਾਰਨਰਸ ਤੇ ਕੰਮ ਆਊਗਾ। ਬਹੁਤ ਐਲੀਗੈਂਟ ਜਿਹਾ ਸੂਟ ਹੈਗਾ ਇਹ ਆਪਾਂ ਨੇ ਜਿਹੜਾ ਰੈਡੀ ਕਰਿਆ ਹੈਗਾ। ਤੇ ਇਹਦੇ ਨਾਲ ਜਿਹੜਾ ਆਪਾਂ ਨੇ ਗਰਾਰਾ ਬਣਾਇਆ, ਬਿਲਕੁਲ ਬੇਸਿਕ ਪਲੇਨ ਹੈਗਾ, ਠੀਕ ਹੈ ਜੀ।
ਇਹਦੇ ਨਾਲ ਜਿਹੜਾ ਹੈਗਾ ਗਰਾਰਾ, ਉਹ ਬਲ ਵਾਲਾ ਗਰਾਰਾ, ਠੀਕ ਹੈ ਜੀ। ਇਦਾਂ ਬਲ ਵਾਲਾ ਗਰਾਰਾ, ਬਹੁਤ ਹੈਵੀ ਫਲੇਅਰ ਵਾਲਾ, ਠੀਕ ਹੈ ਜੀ, ਗਰਾਰਾ ਬਣਾਇਆ ਆਪਾਂ। ਇਦਾਂ ਇਹਦੇ ਤੇ ਲੇਸ ਦੀ ਡਿਟੇਲਿੰਗ ਦਿੱਤੀ ਹੈਗੀ, ਠੀਕ ਹੈ। ਸਾਰਾ ਫਲੇਅਰ ਤੇ ਇਦਾਂ ਕੰਮ ਆਊਗਾ, ਠੀਕ ਹੈ ਜੀ। ਸਿੰਪਲ ਲੇਸ ਦਿੱਤੀ, ਐਲੀਗੈਂਟ ਜਿਹੀ ਲੁੱਕ ਆ ਗਈ ਇਹਦੀ। ਤੇ ਤੁਸੀਂ ਇਹਦੇ ਤੇ ਕੋਈ ਹੈਵੀ ਲੇਸ ਵੀ ਲਗਵਾ ਸਕਦੇ ਹੋਗੇ, ਠੀਕ ਹੈ ਜੀ। ਆਪਸ਼ਨਲ ਹੈਗਾ, ਬਿਲਕੁਲ ਪਲੇਨ ਰੱਖਣਾ, ਪਲੇਨ ਵੀ ਰੱਖ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਫੁੱਲ ਪਿਓਰ ਚਨੌਨ ਦਾ ਔਰਗੈਂਜ਼ਾ, ਸੌਰੀ, ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਦੁਪੱਟੇ ਦੇ ਵਿੱਚ ਇਦਾਂ ਆਪਾਂ ਹਲਕਾ ਹਲਕਾ ਵਰਕ ਕਰਿਆ, ਠੀਕ ਹੈ ਜੀ, ਪਲੇਨ ਦੇ ਨਾਲੋਂ। ਤੇ ਡਬਲ ਡਾਈ ਦੇ ਵਿੱਚ ਇਹ ਦੁਪੱਟਾ ਰਹਿਣ ਵਾਲਾ, ਠੀਕ ਹੈ ਜੀ। ਤੁਸੀਂ ਇਹ ਸੂਟ ਆ ਜਿਹੜਾ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਆ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ।